Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਬਲਾਕ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਅਧੀਨ ਆਉਂਦੇ ਬਾਬਾ ਨਾਮਦੇਵ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਘੁਮਾਣ ਵਿਖੇ ਪਰਾਲੀ ਨਾ ਸਾੜਨ ਸੰਬੰਧੀ ਜਾਗਰੂਕਤਾ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ ਡਾਕਟਰ ਸੁਰਿੰਦਰਪਾਲ ਸਿੰਘ ਨੇ ਕੀਤੀ। ਇਸ ਮੌਕੇ BDPO madam Sukhjit Kaur ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਡਾਕਟਰ ਬਲਵਿੰਦਰ ਕੌਰ ਖੇਤੀਬਾੜੀ ਵਿਸਥਾਰ ਅਫਸਰ ਘੁਮਾਣ ਅਤੇ BDPO madam Sukhjit Kaur ਨੇ ਗੱਲਬਾਤ ਦੌਰਾਨ ਸਾਂਝੇ ਤੌਰ ਤੇ ਦੱਸਿਆ ਕਿ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਓਮਾਂ ਸ਼ੰਕਰ ਜੀ ਦੇ ਹੁਕਮਾਂ ਤੇ ਪਰਾਲੀ ਨਾ ਸਾੜਨ ਸੰਬੰਧੀ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ ਹੈ। ਇਸ ਦੇ ਸਬੰਧ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਲਈ ਬਾਬਾ ਨਾਮਦੇਵ ਜੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਤੋਂ ਸ਼ੁਰੂ ਹੋ ਕੇ ਘੁਮਾਣ ਦੇ ਮੇਨ ਬਾਜ਼ਾਰ, ਅੱਡਾ ਚੌਂਕ ਘੁਮਾਣ ਤੱਕ ਮਾਰਚ ਕੱਢਿਆ ਗਿਆ। ਉਨ੍ਹਾਂ ਆਖਿਆ ਕਿ ਸੈਮੀਨਾਰ ਵਿੱਚ ਪਹੁੰਚੇ ਕਿਸਾਨਾਂ ਅਤੇ ਸਕੂਲ ਦੀਆਂ ਵਿਦਿਆਰਥਣਾਂ ਨੇ ਪਰਾਲੀ ਨਾ ਸਾੜਨ ਸੰਬੰਧੀ ਕਸਮ ਖਾ ਕੇ ਪਰਾਲੀ ਨਾ ਸਾੜਨ ਦਾ ਪ੍ਰਣ ਕੀਤਾ ਗਿਆ। ਉਨ੍ਹਾਂ ਆਖਿਆ ਕਿ ਝੋਨੇ ਦੀ ਰਹਿੰਦ ਖੂਹੰਦ ਸਾੜਨ ਨਾਲ ਜਿੱਥੇ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ, ਉੱਥੇ ਕਈ ਵਾਰ ਮਨੁੱਖੀ ਕੀਮਤੀ ਜਾਨਾਂ ਵੀ ਇਸ ਦੇ ਧੂੰਏਂ ਦੀ ਲਪੇਟ ਵਿੱਚ ਆ ਜਾਂਦੀਆਂ ਹਨ। ਇਸ ਮਾਰਚ ਵਿੱਚ ਸਕੂਲ ਦੇ ਬੱਚਿਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਸ਼ਮੂਲੀਅਤ ਕੀਤੀ। ਦੇਖੋ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਪੱਤਰਕਾਰ ਡਾਕਟਰ ਨਰਿੰਦਰ ਘੁਮਾਣ ਦੇ ਨਾਲ ਜਗੀਰ ਮੰਡ ਦੀ ਖਾਸ ਰਿਪੋਰਟ।
ਕਿ ਅਸੀਂ ਕਿਸੇ ਤਰ੍ਹਾਂ ਦੀ ਵੀ ਫਸਲਾਂ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲੱਗਣ ਦੇਵਾਂਗੇ ਤੇ ਲੋਕਾਂ ਨੂੰ ਅੱਗ ਨਾ ਲਾਉਣ ਲਈ ਪ੍ਰੇਰਿਤ ਕਰਾਂਗੇ।
ਵੇਖੋ ਜੀ ਕਿ ਸਾਰਿਆਂ ਨੂੰ ਫਾਇਦਾ ਵਾ ਇਹਦੇ ਵਿੱਚ। ਜਦੋਂ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਆ ਤੇ ਉਹਦਾ ਜਿਹੜਾ ਪ੍ਰਦੂਸ਼ਣ ਵਾ, ਉਹ ਹਰ ਕਿਸੇ ਦੀ ਸਿਹਤ ਤੇ ਜਾਂ ਹਰ ਕਿਸੇ ਨੂੰ ਨੁਕਸਾਨ ਕਰਦਾ ਵਾ। ਇਹ ਤੇ ਮੇਰੀ ਕਿਸਾਨ ਭਰਾਵਾਂ ਨੂੰ ਇਹੋ ਅਪੀਲ ਵਾ ਕਿ ਪਰਾਲੀ ਨੂੰ ਅੱਗ ਨਾ ਲਾਉਣ, ਜਿਹੜੀ ਰਹਿੰਦ ਖੂੰਹਦ ਨੂੰ।
ਅੱਜ ਜਿਹੜਾ ਇਹ ਮਾਰਚ ਕੱਢਣ ਡਏ, ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਹੈ ਜੀ?
ਇਹ ਇੱਥੋਂ ਆਪਾਂ ਜਾਵਾਂਗੇ ਮੇਨ ਬਾਜ਼ਾਰ ਨੂੰ, ਉਧਰੋਂ ਉੱਪਰ ਦੀ ਘੁੰਮ ਕੇ ਤੇ ਫਿਰ ਵਾਪਸ ਆਵਾਂਗੇ।
ਠੀਕ ਹੈ ਮੈਡਮ, ਜਿਹੜਾ ਅੱਜ ਪਰਾਲੀ ਦੇ ਵਿਰੁੱਧ ਤੁਸੀਂ ਮਾਰਚ ਪਾਸ ਕਰ ਰਹੇ, ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਵੇਖੋ, ਮਾਨਯੋਗ DC ਸਾਹਿਬ ਸਾਡੇ ਜਿਹੜੇ ਗੁਰਦਾਸਪੁਰ ਨੇ, ਉਮਾ ਸ਼ੰਕਰ ਜੀ IAS, ਉਹਨਾਂ ਦੇ ਵੀ ਬੜਾ ਪ੍ਰੈਸ਼ਰ ਆ। ਉਹਨਾਂ ਦੀ ਜੋ ਦਿਸ਼ਾ ਨਿਰਦੇਸ਼ ਆ, ਉਹ ਕਹਿੰਦੇ ਤੁਸੀਂ ਮਾਰਚ ਕਰੋ, ਡੋਰ ਟੂ ਡੋਰ ਮੀਟ ਕਰੋ, ਮਸ਼ੀਨਰੀ ਦੀ ਵੀ ਇੱਕ ਕੋਲੈਬੋਰੇਸ਼ਨ ਕਰੋ। ਸਾਰਾ ਕੁਝ ਅਸੀਂ ਕਰ ਰਹੇ ਹਾਂ। ਸਾਡੇ ਜ਼ਿਲ੍ਹਾ ਮੁੱਖ ਖੇਤੀਬਾੜੀ ਅਫਸਰ, ਉਹ ਵੀ ਬਹੁਤ ਹਰ ਜਗ੍ਹਾ ਤੇ ਪਹੁੰਚ ਕੇ ਕੈਂਪ ਲਵਾ ਰਹੇ ਆ, ਕਿਉਂਕਿ ਇਹ ਸਾਡੀ ਤਰਾਸਦੀ ਬਣ ਚੁੱਕੀ ਆ। ਉਹਦਾ ਕਾਰਨ ਇਹ ਆ ਕਿ ਜਿਹੜਾ ਪੋਲਿਊਸ਼ਨ ਆ, ਉਹ ਬਹੁਤ ਜ਼ਿਆਦਾ ਫੈਲ ਚੁੱਕਾ ਆ। ਜਿਹੜੇ ਪੋਲਿਊਸ਼ਨ ਇੰਨਾ ਕੁ ਫੈਲ ਚੁੱਕਾ ਕਿ ਸਾਨੂੰ ਆਸਥਮਾ ਤੇ ਕੈਂਸਰ ਵਰਗੀਆਂ ਪ੍ਰੋਬਲਮਸ ਵੀ ਆ ਰਹੀਆਂ ਵਾ। ਸੋ ਅਸੀਂ ਸਾਰੇ ਹੀ ਸ਼੍ਰੀ ਹਰਗੋਬਿੰਦਪੁਰ ਬਲਾਕ ਵਿੱਚ ਮਸ਼ੀਨਰੀ ਦਾ ਪ੍ਰਬੰਧ ਵੀ ਕੀਤਾ ਆ ਤੇ ਅਸੀਂ ਡੋਰ ਟੂ ਡੋਰ ਜਾ ਕੇ ਇਹਨਾਂ ਨੂੰ ਅਵੇਅਰ ਵੀ ਕਰ ਰਹੇ ਹਾਂ, ਜਿੱਥੋਂ ਸਕੂਲਾਂ ਵਿੱਚ ਵੀ ਅਸੀਂ ਮਾਰਚ ਵੀ ਕੱਢ ਰਹੇ ਹਾਂ। ਅੱਜ ਅਸੀਂ ਗਰਲ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਆ ਘੁਮਾਣ ਦਾ, ਉੱਥੋਂ ਬੱਚਿਆਂ ਦੇ ਸਹਿਯੋਗ ਨਾਲ ਪਹਿਲਾਂ ਕੈਂਪ ਲਾਇਆ, ਸਾਡੇ ਕਿਸਾਨ ਵੀ ਨਾਲ ਸੀਗੇ ਤੇ ਹੁਣ ਅਸੀਂ ਇਹ ਮਾਰਚ ਜਿਹੜਾ ਉਹ ਪੂਰਾ ਕਰਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ।